ਜਿੱਥੇ ਬੈਸਨ ਸਾਧ ਜਨ, ਸੋ ਥਾਨ ਸੁਹਾਂਦਾ RAM ਰਾਜੇ। ਜਿੱਥੇ ਸਾਧੂ ਬਹਿ ਜਾਂਦੇ ਨੇ ਨਾ, ਉਸ ਜਗ੍ਹਾ ਦੇ ਉੱਤੇ ਰੌਣਕਾਂ ਲੱਗ ਜਾਂਦੀਆਂ ਨੇ। ਉਹ ਜਗ੍ਹਾ ਦੇ ਉੱਤੇ ਰੌਣਕਾਂ ਲੱਗ ਜਾਂਦੀਆਂ ਨੇ। ਕਿਉਂ? ਕਿਉਂਕਿ ਉਹਨਾਂ ਦੇ ਪਿੱਛੇ ਰਿੱਧੀਆਂ ਸਿੱਧੀਆਂ, ਗੈਬੀ ਸ਼ਕਤੀਆਂ ਕੰਮ ਕਰਦੀਆਂ ਨੇ। ਉਹ ਫਿਰ ਰੌਣਕਾਂ ਹੀ ਰੌਣਕਾਂ ਬਣਾ ਦਿੰਦੇ ਨੇ। ਜਿਸ ਦਿਨ ਸ੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲੇ ਮਹਾਂਪੁਰਸ਼, ਉਹ ਮਹਾਨ ਆਤਮਾ ਜਿਨ੍ਹਾਂ ਨੂੰ ਸਾਰਾ ਸੰਸਾਰ ਜਾਣਦਾ, ਉਹਨਾਂ ਨੇ ਇੰਨੀ ਭਗਤੀ, ਇੰਨੀ ਬੰਦਗੀ ਕੀਤੀ ਹੋਈ ਹੈ ਨਾ ਕਿ ਆਪਣੇ ਸਰੀਰ ਨੂੰ ਵੀ ਹੱਡੀਆਂ ਦਾ ਪਿੰਜਰਾ ਬਣਾ ਦਿੱਤਾ ਸੀ। ਕੀਤੀ ਹੋਈ ਉਹ ਨਹੀਂ ਤੇ ਹੁਣ ਵੀ ਭਗਤੀ ਕਰ ਰਹੇ ਨੇ, ਹੁਣ ਵੀ ਆਪ ਵੀ ਜਪਦੇ ਨੇ ਤੇ ਹੋਰਾਂ ਨੂੰ ਵੀ ਜਪਾਉਂਦੇ ਨੇ, ਕਿਉਂਕਿ ਮਹਾਰਾਜ ਦਾ ਉਪਦੇਸ਼ ਆ ਨਾ, ਆਪ ਜਪੋ ਅਵਰਾ ਨਾਮ ਜਪਾਵੋ। ਉਹ ਮਹਾਂਪੁਰਸ਼ ਅੱਜ ਵੀ ਆਪ ਵੀ ਨਾਮ ਜਪਦੇ ਨੇ ਤੇ ਸੰਗਤਾਂ ਨੂੰ ਵੀ ਨਾਮ ਜਪਾਉਂਦੇ ਨੇ। ਹਰ ਐਤਵਾਰ ਨੂੰ ਨਾਮ ਸਿਮਰਨ ਹੁੰਦਾ, ਲੱਖਾਂ ਦੀ ਤਾਦਾਦ ਦੇ ਵਿੱਚ ਆ ਕੇ ਲੋਕੀ ਪਿਆਰ ਵਾਲੇ ਬੈਠ ਕੇ ਗੁਰਮੁਖ ਪਿਆਰੇ ਚੌਂਕੜਾ ਮਾਰ ਕੇ ਨਾਮ ਦਾ ਸਿਮਰਨ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਸ ਤਰ੍ਹਾਂ ਗੁਰਮੁਖ ਪਿਆਰਿਓ ਨਾਮ ਦਾ ਸਿਮਰਨ ਕਰਦੇ, ਕਰਾਉਂਦੇ ਨੇ, ਆਪ ਵੀ ਕਰਦੇ ਨੇ ਤੇ ਨਾਲੇ ਜਿਹੜੇ ਸੰਗਤਾਂ ਨੇ ਪਿਆਰ ਵਾਲੀਆਂ ਉਹਨਾਂ ਨੂੰ ਕਰਾਉਂਦੇ ਨੇ। ਦੇਖ ਲਓ, ਬੀਆਬਾਨ 500 ਵਿੱਘਾ ਢੱਕੀ ਸੀ, 500 ਵਿੱਘਾ। 1987 ਦੇ ਵਿੱਚ ਚਰਨ ਪਾਏ ਸੀ ਮਹਾਂਪੁਰਸ਼ਾਂ ਨੇ। ਉਹਨਾਂ ਦੇ ਬਾਰੇ ਮਹਾਂਪੁਰਖ ਇੱਕ ਪਹਿਲਾਂ ਹੀ ਬਚਨ ਕਰ ਗਏ ਸੀ। ਉਹ ਮਹਾਂਪੁਰਖ ਸੀ ਸ੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਓੜ ਮੋੜ ਟਾਂਡੇ ਵਾਲੇ। ਮਹਾਂਪੁਰਖ ਉਦੋਂ ਢੱਕੀ ਸਾਹਿਬ ਦੇ ਵਿੱਚ ਨਹੀਂ ਆਏ ਸੀ। ਤਾਂ ਗੁਰਮੁਖ ਪਿਆਰਿਓ, ਉਹ ਮਹਾਂਪੁਰਖਾਂ ਨੇ ਬਚਨ ਕੀਤਾ ਸੀ ਵੀ ਇਸ ਜਗ੍ਹਾ ਦੇ ਉੱਤੇ ਇਸ ਜਗ੍ਹਾ ਦਾ ਮਾਲਕ ਆਏਗਾ, ਬੜੀ ਭਜਨ ਬੰਦਗੀ ਵਾਲਾ ਹੋਏਗਾ, ਹਾਥੀ ਰੱਖੇਗਾ, ਘੋੜੇ ਰੱਖੇਗਾ, ਬੱਗੀਆਂ ਰੱਖੇਗਾ, ਚੜ੍ਹਦੀ ਕਲਾ ਵਾਲੇ ਸਿੰਘ ਹੋਣਗੇ, ਨਾਮ ਜਪਣ ਵਾਲੇ ਬੰਦਗੀ ਵਾਲੀਆਂ ਰੂਹਾਂ ਹੋਣਗੀਆਂ। ਉਸ ਜਗ੍ਹਾ ਦੇ ਉੱਤੇ 52 ਮੰਜ਼ਲੀ ਗੁਰਦੁਆਰਾ ਬਣਨਾ। ਸਾਰੇ ਬਚਨ ਜਿਹੜੇ ਮਹਾਂਪੁਰਖਾਂ ਨੇ ਕੀਤੇ ਸੀ, ਉਹ ਪੂਰੇ ਹੋ ਗਏ ਨੇ। ਇੱਕ ਇੱਕ ਬਚਨ, ਇੱਕ ਬਚਨ ਰਹਿ ਗਿਆ। ਅਸੀਂ ਬੇਨਤੀ ਕੀਤੀ ਮਹਾਂਪੁਰਸ਼ਾਂ ਨੂੰ ਪਿੱਛੇ ਜਿਹੇ ਵੀ ਮਹਾਂਪੁਰਸ਼ੋ, ਜਿਹੜੇ ਬਚਨ ਹੋਏ ਆ ਉਹ ਸਾਰੇ ਪੂਰੇ ਹੋ ਗਏ ਨੇ ਮਹਾਂਪੁਰਖਾਂ ਦੇ ਉਹਨਾਂ ਦੇ, ਤੇ ਇੱਕ ਬਚਨ ਰਹਿੰਦਾ।
ਕਹਿੰਦੇ, ਕਿਹੜਾ? ਮਹਾਂ ਜੀ, ਜਿਹੜਾ 52 ਮੰਜ਼ਲੀ ਗੁਰਦੁਆਰਾ ਸਾਹਿਬ, ਵੀ ਇੱਥੇ 52 ਮੰਜ਼ਲੀ ਗੁਰਦੁਆਰਾ ਬਣਨਾ। ਮਹਾਂਪੁਰਖਾਂ ਨੇ ਹੱਸ ਕੇ ਕਿਹਾ, ਕਹਿੰਦੇ ਮਹਾਂਪੁਰਖਾਂ ਦੇ ਬਚਨ ਜਿਹੜੇ ਕੀਤੇ ਹੁੰਦੇ ਨੇ, ਉਹ ਉਹਨਾਂ ਨੇ ਪੂਰੇ ਕਰ ਦੇਣੇ ਹੁੰਦੇ ਨੇ। ਆਖੋ ਸਤਨਾਮ। ਉਹ ਪੂਰਨ ਬ੍ਰਹਮ ਗਿਆਨੀ ਸੀ ਸੰਤ ਬਾਬਾ ਬਲਵੰਤ ਸਿੰਘ ਜੀ ਓੜ ਮੋੜ ਟਾਂਡੇ ਵਾਲੇ। ਉਹ ਜਾਮ ਨੂੰ ਅੰਨ੍ਹੇ ਸੀ, ਅੱਖਾਂ ਤੋਂ ਦਿਸਦਾ ਨਹੀਂ ਸੀ ਉਹਨਾਂ ਨੂੰ। ਬਹੁਤ ਵੱਡਾ ਉਹਨਾਂ ਦਾ ਸਥਾਨ ਬਣਿਆ ਹੋਇਆ। YouTube ਦੇ ਉੱਪਰ, Facebook ਦੇ ਉੱਪਰ ਭਰ ਕੇ ਦੇਖਿਓ, ਸੰਤ ਬਾਬਾ ਬਲਵੰਤ ਸਿੰਘ ਜੀ ਓੜ ਮੋੜ ਟਾਂਡੇ ਵਾਲੇ, ਬੜਾ ਸੁੰਦਰ ਕੀਰਤਨ ਕਰਦੇ, ਉਹਨਾਂ ਦੇ ਬਚਨ ਕੀਤੇ ਹੋਏ। ਜਿੱਥੇ ਬਹਿ ਜਾਂਦੇ ਨੇ ਰੱਬ ਦੇ ਪਿਆਰੇ, ਰੌਣਕਾਂ ਲੱਗ ਜਾਂਦੀਆਂ ਨੇ। ਵਿਚਾਰ ਕਰ ਰਹੇ ਸੀ, ਜਿੱਦੇ ਆਪਣੇ ਮਹਾਂਪੁਰਖ ਇੱਥੇ ਆਏ ਆ, ਕਮਰੇ ਦੇ ਵਿੱਚ ਉਧਰ ਪਹਿਲਾਂ ਮੈਂ ਜਿਹੜਾ ਆਸਣ ਲੱਗਿਆ, ਬੈੱਡ, ਮਹਾਂਪੁਰਖ ਆਏ, ਉਹਦੇ ਉੱਤੇ ਮਹਾਂਪੁਰਖ ਬੈਠੇ। ਫਿਰ ਗੁਰਮੁਖ ਪਿਆਰਿਓ, ਜਿਹੜਾ ਆਪਣਾ ਤਪ ਸਥਾਨ ਬਣਾਇਆ, ਜਿੱਥੇ ਮੈਂ ਬੈਠ ਕੇ ਪਰਮੇਸ਼ਰ ਦੀ ਬੰਦਗੀ ਕਰਦਾ, ਸੱਚੇ ਪਾਤਸ਼ਾਹ ਕਰਾਉਂਦੇ ਆ, ਉੱਥੇ ਵੀ ਮਹਾਂਪੁਰਖ ਆਏ, ਉਹ ਵੀ ਦੇਖ ਕੇ ਬੜੀ ਜਗ੍ਹਾ ਖੁਸ਼ ਹੋਏ। ਔਰ ਫਿਰ ਦੀਵਾਨ ਲਾਇਆ, ਦੀਵਾਨ ਲਾ ਕੇ ਫਿਰ ਸੋਫੇ ਦੇ ਉੱਤੇ ਬੈਠੇ, ਪ੍ਰਸਾਦਾ ਪਾਣੀ ਛਕਿਆ। ਨਹੀਂ ਛੇਤੀ ਮਹਾਂਪੁਰਖ ਕਿਸੇ ਦੇ ਪ੍ਰਸਾਦਾ ਨਹੀਂ ਛਕਦੇ ਹੁੰਦੇ। ਤਾਂ ਗੁਰਮੁਖ ਪਿਆਰਿਓ, ਜਿੱਥੇ ਪਵਿੱਤਰਤਾ ਦੇ ਨਾਲ ਪੂਰਾ ਐਨ ਸੁੱਚੀ ਸੁੱਧੀ ਦੇ ਨਾਲ ਲੰਗਰ ਪਾਣੀ ਤਿਆਰ ਕੀਤਾ ਜਾਂਦਾ, ਫਿਰ ਉੱਥੇ ਉਹ ਮਹਾਂਪੁਰਖ ਪ੍ਰਸਾਦਾ ਛਕਦੇ ਆ। ਆਪਣੇ ਪ੍ਰਸਾਦਾ ਛਕਿਆ ਤੇ ਕਿੰਨੀਆਂ ਰੌਣਕਾਂ ਲਾਈਆਂ। ਜਦੋਂ ਉਹ ਚਲੇ ਗਏ, 5-4 ਦਿਨ ਮੈਨੂੰ ਕਮਰੇ ਸੁੰਨਾ ਸੁੰਨਾ ਲੱਗੀ ਜਾਵੇ ਸਾਰਾ। ਇਉਂ ਲੱਗਿਆ ਵੀ ਜਿਵੇਂ ਸਾਰਾ ਕੁਝ ਨਾਲ ਹੀ ਲੈ ਗਏ ਹੁੰਦੇ ਆ, ਵੀ ਇੰਨੀਆਂ ਰੌਣਕਾਂ ਮਹਾਂਪੁਰਖਾਂ ਦੇ, ਰੱਬ ਦੇ ਪਿਆਰਿਆਂ ਦੇ ਆਉਣ ਤੇ ਲੱਗ ਜਾਂਦੀਆਂ ਨੇ। ਮਹਾਰਾਜ ਜੀ ਕਹਿੰਦੇ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਉਹ ਜਗ੍ਹਾ ਤਾਂ ਸੁਹਾਵਣੀ ਹੋਈ ਜਾਂਦੀ ਹੈ ਜਿੱਥੇ ਧਰਤੀ ਤੇ ਸਤਿਗੁਰੂ ਜੀ ਬਹਿੰਦੇ ਆ, ਪਰ ਰੱਬ ਦੇ ਪਿਆਰਿਆਂ ਨੂੰ ਵੀ ਮਾਣ ਦਿੱਤਾ ਮਹਾਰਾਜ ਜੀ ਨੇ। ਕਹਿੰਦੇ, ਜਿੱਥੇ ਬੈਸਨ ਸਾਧ ਜਨ, ਸੋ ਥਾਨ ਸੁਹੰਦਾ ਰਾਮ ਰਾਜੇ। ਉਹ ਧਰਤੀ ਵੀ ਭਾਗਾਂ ਵਾਲੀ ਬਣ ਜਾਂਦੀ ਆ। ਮਹਾਰਾਜ ਜੀ ਕਹਿੰਦੇ, ਧੰਨ ਧੰਨ ਅਤੇ ਸੁਹਾਵਣੀ ਹੈ ਉਹ ਸਰੀਰ, ਜਿਸ ਉੱਤੇ ਮੇਰਾ ਗੁਰੂ ਪੈਰ ਧਰਦਾ, ਉਹ ਸਰੀਰ ਵੀ ਧੰਨ ਹੈ, ਜਿਹੜੇ ਸਰੀਰ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਨਿਵਾਸ ਕਰ ਜਾਂਦਾ ਹੈ। ਆਓ, ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਮਹਾਰਾਜ ਜੀ, ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਕਰੋ ਕਿਰਪਾ। ਆਓ, ਭਰੋ ਹਾਜ਼ਰੀ ਨਾਮ ਸਿਮਰਨ ਦੀ, ਫਿਰ ਕਰੀਏ ਸਮਾਪਤੀ ਦੇਗਾਂ ਲੈ ਕੇ, ਫਿਰ ਆਪੋ ਆਪਣੇ ਘਰ ਵਿਹਾਰ ਕਰਨੇ ਆ ਜੀ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। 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 ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਦੇਗ ਦੀ ਅਗਲੀ ਸੇਵਾ ਹੈ, ਜੋ ਦੇਗ।